ਹਜ਼ੂਰ ਕਹਿੰਦੇ, ਜਗ ਰਚਨਾ ਸਭ ਝੂਠ ਕੈ, ਜਾਣ ਲਹੋ ਰੇ ਮੀਤ, ਕਹਿ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਚਾਰ ਪ੍ਰਮਾਣ ਹੋ ਗਏ, ਉਦਾਹਰਨਾਂ ਹੋ ਗਈਆਂ ਨਾਸ਼ਵੰਤਾ ਤੇ। ਇੱਕ ਪਾਣੀ ਦਾ ਬੁਲਬੁਲਾ, ਦੂਜਾ ਸੁਪਨਾ, ਤੀਸਰਾ ਤਮਾਸ਼ਾ ਤੇ ਚੌਥਾ ਸਤਿਗੁਰਾਂ ਨੇ ਸ਼ਬਦ ਵਰਤਿਆ ਬਾਲੂ ਕੀ ਭੀਤ, ਕਿ ਜਿਵੇਂ ਰੇਤ ਦੀ ਦੀਵਾਰ ਕੰਧ ਖੜੀ ਕਰੀਏ, ਉਹ ਕੰਧ ਬੜੀ ਜਲਦੀ ਢਹਿ ਜਾਣੀ ਹੈ। ਬਸ ਜਗਤ ਰਚਨਾ ਇਸ ਤਰ੍ਹਾਂ ਹੈ ਜਿਵੇਂ ਇੱਕ ਰੇਤ ਦੀ ਕੰਧ ਹੈ। ਫਿਰ ਇਸ ਤੋਂ ਅੱਗੇ ਇੱਕ ਬਚਨ ਜਿਹੜਾ ਆਪ ਸਾਰੇ ਜਾਣਦੇ ਹੋ, ਰਾਮ ਗਇਓ ਰਾਵਣ ਗਇਓ। ਜ਼ਿਆਦਾ ਇਹਦੀ ਡਿਟੇਲ ਨਹੀਂ, ਪਰ ਜਗਤ ਰਚਨਾ ਹੈ। ਰਾਮ ਜੀ ਚਲੇ ਗਏ, ਰਾਵਣ ਵੀ ਚਲਾ ਗਿਆ। ਰਾਮ ਗਇਓ ਰਾਵਣ ਗਇਓ ਜਾਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਮਹਾਰਾਜ ਕਹਿੰਦੇ ਨੇ ਇਹ ਸਥਿਰਤਾ ਨਹੀਂ, ਇਹਨੇ ਜਾਣਾ ਹੈ। ਫਿਰ ਜੋ ਕੁਝ ਦਿਸ ਰਿਹਾ ਹੈ, ਮਨ 'ਚ ਬੜੇ ਸਵਾਲ ਉੱਠਦੇ ਨੇ, ਜੇ ਸਭ ਕੁਝ ਜਾਣਾ ਹੈ ਪਸਾਰਾ ਕਾਹਦਾ ਕੀਤਾ? ਇਹਦਾ ਵੀ ਉੱਤਰ ਗੁਰੂ ਤੇਗ ਬਹਾਦਰ ਸਾਹਿਬ ਦਿੰਦੇ ਆ। ਮਹਾਰਾਜ ਜੀ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਅਨੰਦਪੁਰ ਸਾਹਿਬ ਵਸਾਇਆ, ਆਪ ਨੂੰ ਪਤਾ ਹੋਣਾ ਹੈ ਵੀ ਕੈਲੂਰ ਦੀ ਰਿਆਸਤ ਹੈ, ਰਾਜਾ ਦੀਪ ਚੰਦ ਦੀ ਮੌਤ ਹੋ ਗਈ। ਵੈਸੇ ਕੋਈ ਦਲੀਪ ਚੰਦ ਕਹਿੰਦੇ ਆ, ਤਾਰਾ ਚੰਦ ਦਾ ਬੇਟਾ ਸੀ। ਇਹ ਤਾਰਾ ਚੰਦ ਉਹ ਰਾਜਾ ਸੀ ਜਿਹਨੂੰ ਗੁਰੂ ਹਰਗੋਬਿੰਦ ਸਾਹਿਬ ਬਵੰਜਾ ਰਾਜਿਆਂ ਨਾਲ ਗਵਾਲੀਅਰ ਦੇ ਕਿਲੇ ਚੋਂ ਮੁਕਤ ਕਰਾ ਕੇ ਲਿਆਏ ਸਨ। ਮੈਂ ਆਪ ਜੀ ਨੂੰ ਇੱਕ ਵਾਰ ਸ਼ਾਇਦ ਇੱਥੇ ਹੀ ਬੇਨਤੀ ਕੀਤੀ ਸੀ ਕਿ ਬਵੰਜਾ ਹੀ ਰਾਜੇ ਕਿਉਂ ਨੇ? ਕੀ ਗਵਾਲੀਅਰ ਦੇ ਕਿਲੇ ਵਿੱਚ ਹੋਰ ਮਜ਼ਲੂਮ ਕੋਈ ਨਹੀਂ ਸਨ? ਕੀ ਸਤਿਗੁਰੂ ਸਿਰਫ ਰਾਜਿਆਂ ਨੂੰ ਬਾਹਰ ਕੱਢਣ ਆਏ ਸਨ? ਨਹੀਂ ਗੁਰਮੁਖੋ, ਜਿਹੜਾ ਗਵਾਲੀਅਰ ਦਾ ਕਿਲਾ ਸੀ ਨਾ ਜੀ, ਗੁਰੂ ਹਰਗੋਬਿੰਦ ਸਾਹਿਬ ਨੂੰ ਕਿਉਂ ਕਿਲੇ 'ਚ ਉੱਥੇ ਕੈਦ ਕੀਤਾ ਗਿਆ? ਉਹ ਕਿਲਾ ਦਰਅਸਲ ਸਿਆਸੀ ਕੈਦੀਆਂ ਦਾ ਸੀ, ਜਿਨ੍ਹਾਂ ਵਿੱਚੋਂ ਇਹ ਪਤਾ ਲੱਗ ਜਾਏ ਕਿਤੇ ਬਾਗੀ ਨਾ ਹੋ ਜਾਣ, ਹਕੂਮਤ ਲਈ ਖਤਰਾ ਨਾ ਪੈਦਾ ਹੋ ਜਾਏ, ਉਹਨਾਂ ਨੂੰ ਉਸ ਕਿਲੇ ਦੇ ਵਿੱਚ ਭੇਜਿਆ ਜਾਂਦਾ ਸੀ ਤੇ ਭੋਜਨ ਦੇ ਵਿੱਚ ਜ਼ਹਿਰ ਮਿਲਾ ਕੇ ਦਿੱਤਾ ਜਾਂਦਾ ਸੀ। ਇਹੀ ਕਾਰਨ ਉੱਥੋਂ ਦੇ ਦਰੋਗੇ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਹਾ, ਮਹਾਰਾਜ ਆਪ ਕਿਲੇ ਵਿੱਚ ਆਇਓ ਪਰ ਇੱਥੋਂ ਦਾ ਖਾਣਾ ਨਹੀਂ ਖਾਣਾ, ਭੋਜਨ ਨਹੀਂ ਮਹਾਰਾਜ ਨੇ ਉੱਥੋਂ ਛਕਿਆ। ਇਹ ਸਾਰੇ ਸਿਆਸੀ ਕੈਦੀ ਸਨ, ਮਹਾਰਾਜ ਰਾਜਨੀਤਿਕ ਕੈਦੀ ਸਨ। ਜਦੋਂ ਸਤਿਗੁਰੂ ਨਿਕਲੇ, ਇਹਨਾਂ ਰਾਜਿਆਂ ਨੂੰ ਹਜ਼ੂਰ ਨੇ ਬਾਹਰ ਕੱਢਿਆ, ਤਾਰਾ ਚੰਦ ਉਹਨਾਂ ਚੋਂ ਸੀ। ਇਹ ਗੁਰੂ ਘਰ ਦੇ ਸ਼ਰਧਾਲੂ ਬਣੇ। ਇਹਦੇ ਬੇਟੇ ਦੀਪ ਚੰਦ ਦੀ, ਜਿਹਨੂੰ ਦਲੀਪ ਚੰਦ ਕਿਹਾ ਜਾਂਦਾ ਹੈ, ਉਹਦੀ ਮੌਤ ਹੋਈ। ਗੁਰੂ ਘਰ ਨਾਲ ਸੰਬੰਧ ਸੁਖਾਵੇਂ ਸਨ ਇਹਨਾਂ ਦੇ। ਮਹਾਰਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉੱਥੇ ਗਏ। ਮੈਂ ਦੋਨੋਂ ਪੱਖ ਰੱਖ ਰਿਹਾ ਹਾਂ। ਉੱਥੇ ਜਦੋਂ ਗਏ, ਉਹਦੀ ਜਿਹੜੀ ਮਰਨ ਦੀ ਰਸਮ ਸੀ ਉਹਦੇ ਵਿੱਚ ਸ਼ਮੂਲੀਅਤ ਕੀਤੀ। ਉੱਥੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਇਹ ਫੁਰਨਾ ਜ਼ਾਹਿਰ ਕੀਤਾ। ਗੱਲ ਚੱਲੀ ਕਿ ਅਸੀਂ ਇੱਕ ਨਗਰ ਵਸਾਉਣਾ ਚਾਹੁੰਦੇ ਹਾਂ।
ਇੱਕ ਸੋਹਣਾ ਸ਼ਹਿਰ ਵਸਾਉਣਾ ਚਾਹੁੰਦੇ ਹਾਂ, ਪਹਾੜੀਆਂ ਰਮਣੀਕ ਹੋਣ। ਉਸ ਰਾਣੀ ਨੇ ਕਿਹਾ, ਮਹਾਰਾਜ ਤੁਸੀਂ ਕਿਰਪਾ ਕਰੋ, ਮੈਂ ਆ ਜ਼ਮੀਨ ਮਾਖੋਵਾਲ ਦੀ ਭੇਟਾ ਕਰਨੀ ਆ। ਪਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਹੀਂ, ਇਹ ਰਾਜਿਆਂ ਦੀ ਦਾਨ ਦੀ ਜ਼ਮੀਨ ਨਹੀਂ, ਇਸ ਧਰਤੀ ਤੇ ਬਹੁਤ ਵੱਡਾ ਇਤਿਹਾਸ ਸਿਰਜਿਆ ਜਾਣਾ ਹੈ। ਸਤਿਗੁਰਾਂ ਨੇ ਉਹ ਪੈਸੇ ਦੇ ਕੇ ਜ਼ਮੀਨ ਖਰੀਦੀ ਸੀ। ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਹੈ, ਇਹ ਕਿਸੇ ਦਾ ਦਾਨ ਕੀਤੀ ਹੋਈ ਜ਼ਮੀਨ ਨਹੀਂ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪੈਸੇ ਦੇ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜ਼ਮੀਨ ਖਰੀਦੀ। ਮਾਖੋਵਾਲ ਦੀ ਇਹ ਥਾਂ ਸੀ, ਕਿਉਂਕਿ ਕੁਝ ਪੁਰਾਤਨ ਸਾਡੇ ਲਿਖਾਰੀ ਜਿਹੜੇ ਨੇ ਉਹ ਮਾਖੋ ਦੈਂਤ ਕਹਿੰਦੇ ਆ ਵੀ ਇਹ ਦੈਂਤ ਸੀ। ਪਰ ਸਤਿਗੁਰਾਂ ਨੇ ਜਦੋਂ ਇਸ ਸ਼ਹਿਰ ਦੀ, ਇਸ ਨਗਰ ਦੀ ਮੋੜੀ ਗੱਡੀ, ਮੈਂ ਕੱਲ੍ਹ ਵੀ ਕਿਹਾ, ਇਹਦਾ ਨਾਮ ਆਪਣੀ ਮਾਤਾ ਜੀ ਦੇ ਨਾਮ ਤੇ ਰੱਖਿਆ ਸੀ, ਚੱਕ ਨਾਨਕੀ। ਕੁਛ ਵਿਦਵਾਨ ਕਹਿੰਦੇ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ ਪਟਨਾ ਸਾਹਿਬ ਤੋਂ, ਕੁਛ ਕਹਿੰਦੇ ਆ ਪਿਤਾ ਗੁਰਦੇਵ ਨੂੰ ਮਿਲੇ ਨੇ ਤੇ ਸਤਿਗੁਰੂ ਦੇ ਦੀਦਾਰ ਕਰਕੇ ਕਹਿੰਦੇ ਨੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਤੇ ਇਸ ਸ਼ਹਿਰ ਦਾ, ਕਸਬੇ ਦਾ ਨਾਮ ਅਨੰਦਪੁਰ ਸਾਹਿਬ ਰੱਖ ਦਿੱਤਾ। ਕੁਛ ਖਾਸ ਕਰਕੇ ਸਤਬੀਰ ਸਿੰਘ ਹੁਣੀ ਦਾ ਜ਼ਿਕਰ ਕਰਦੇ ਆ। ਇੱਥੇ ਜਦੋਂ ਸਤਿਗੁਰੂ ਘਰ ਬਣਾ ਰਹੇ ਸਨ ਨਾ, ਤੇ ਇੱਕ ਫਕੀਰ ਸੀ ਮੌਲੇ ਸ਼ਾਹ, ਇੱਕ ਦੌਲੇ ਸ਼ਾਹ ਹੈ, ਮੌਲੇ ਸ਼ਾਹ, ਇਹਨੂੰ ਰੋਪੜ ਦਾ ਸੈਯਦ ਸੀ। ਇਹਦਾ ਇਲਾਕੇ ਦੇ ਵਿੱਚ ਬੜਾ ਬੋਲਬਾਲਾ ਸੀ, ਇਹਦੇ ਸ਼ਰਧਾਲੂ ਬਹੁਤ ਸਨ। ਇਹ ਜਦੋਂ ਸਤਿਗੁਰੂ ਨਗਰ ਵਸਾ ਰਿਹਾ ਤੇ ਉੱਥੋਂ ਲੰਘਿਆ, ਇਹਨੇ ਦੇਖਿਆ ਵੀ ਆਹ ਸੋਹਣੀਆਂ ਇਮਾਰਤਾਂ ਬਣ ਰਹੀਆਂ ਨੇ, ਖੂਹ ਨੇ, ਇਹ, ਇਹ ਸਭ ਕੁਝ ਕੀ ਬਣ ਰਿਹਾ ਹੈ? ਤੇ ਉੱਤਰ ਮਿਲਿਆ ਜੀ ਇੱਥੇ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਮਾਲਿਕ ਗੁਰੂ ਤੇਗ ਬਹਾਦਰ ਸਾਹਿਬ ਇਹ ਨਗਰ ਵਸਾਉਂਦੇ ਪਏ ਆ। ਉਹਨੇ ਸਿੱਖਾਂ ਕੋਲ ਇੱਕ ਜਿਵੇਂ ਟੀਚਰ ਕਰੀਦੀ ਹੈ ਨਾ, ਇਸ ਤਰ੍ਹਾਂ ਕਹਿ ਦਿੱਤਾ ਵੀ ਇਹ ਗੁਰੂ ਤਾਂ ਕਹਿੰਦਾ ਜਿੰਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਜਿਨ੍ਹਾਂ ਨੇ ਜਾਣਾ ਉਹ ਵਿਸਤਾਰ ਨਹੀਂ ਕਰਦੇ। ਤੇ ਕਹਿੰਦਾ ਆਪ ਦੇਖੋ ਇਮਾਰਤਾਂ ਬਣਾਈ ਜਾਂਦਾ। ਸਿੱਖਾਂ ਨੇ ਇਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੱਸੀ। ਮਹਾਰਾਜ ਜੀ ਨੂੰ ਮਿਲਣ ਚਲਾ ਗਿਆ ਏ, ਦੀਵਾਨ ਵਿੱਚ ਗਿਆ ਇਹ ਸੈਯਦ ਰੋਪੜੀ। ਇਹਨੇ ਹਜ਼ੂਰ ਦੇ ਦਰਸ਼ਨ ਕੀਤੇ, ਕੀਰਤਨ ਸੁਣਿਆ, ਸਤਿਗੁਰਾਂ ਨੇ ਲੰਗਰ 'ਚ ਬਿਠਾ ਕੇ ਪ੍ਰਸ਼ਾਦਾ ਛਕਾਇਆ। ਜਦੋਂ ਇਹਨੇ ਪ੍ਰਸ਼ਾਦਾ ਛਕਿਆ, ਨਾਲ ਹਜ਼ੂਰ ਨੇ ਕਿਹਾ, ਸੈਯਦ ਜੀ ਤੁਸੀਂ ਜੇ ਅੱਗੇ ਜਾਣਾ ਤੁਹਾਡੀ ਮਰਜ਼ੀ, ਜੇ ਰੁਕੋ ਤੇ ਬਹੁਤ ਚੰਗਾ ਹੋਵੇਗਾ, ਤੁਸੀਂ ਵਿਸ਼ਰਾਮ ਕਰ ਲਓ। ਇਹ ਸੌਂ ਗਿਆ। ਮੈਂ ਆਪ ਨੂੰ ਬੇਨਤੀ ਕਰਾਂਗਾ, ਜਿਹੜੇ ਸਾਇੰਟੀਫਿਕ ਇਤਿਹਾਸਕਾਰ ਨੇ, ਸਾਇੰਸ ਨੂੰ ਸਾਹਮਣੇ ਰੱਖ ਕੇ ਲਿਖਦੇ ਨੇ, ਉਹਨਾਂ ਨੂੰ ਇਹ ਗੱਲ ਮੇਰੀ ਨਹੀਂ ਚੰਗੀ ਲੱਗਣੀ। ਮੈਂ ਪਹਿਲਾਂ ਹੀ ਕਹਿ ਦਿਆਂ, ਕਿਉਂਕਿ ਉਹ ਕਹਿ ਦੇਣਗੇ ਪੁਰਾਤਨੀਆਂ ਗੱਲਾਂ ਜੀ ਇਹ ਕੀ, ਪਰ ਸਾਖੀਆਂ ਜਿਹੜੀਆਂ ਹੁੰਦੀਆਂ ਨੇ ਇਹ ਸੱਟ ਪਾਉਣ ਵਾਲੀਆਂ ਨਹੀਂ।
ਜਿਵੇਂ ਅੱਜ ਕੱਲ੍ਹ ਇਤਿਹਾਸ ਵੇਖੋ, ਸਭ ਤੋਂ ਪਹਿਲਾਂ ਸਨ ਬਾਤਾਂ, ਬਾਤਾਂ ਵਿੱਚੋਂ ਸਾਖੀਆਂ ਨਿਕਲੀਆਂ ਤੇ ਸਾਖੀਆਂ ਵਿੱਚੋਂ ਇਤਿਹਾਸ ਨਿਕਲਿਆ ਹੈ। ਤੁਹਾਨੂੰ ਪਤਾ ਆਪਣੇ ਬਜ਼ੁਰਗ ਰਾਤ ਨੂੰ ਘਰ 'ਚ ਬੈਠੇ ਬਾਤਾਂ ਸੁਣਾਉਂਦੇ ਸਨ, ਕਹਿੰਦੇ ਨਾ ਬਾਤਾਂ ਸੁਣਾਓ, ਤੇ ਬਾਤਾਂ ਵਿੱਚੋਂ ਹੀ ਸਾਖੀਆਂ ਬਣਦੀਆਂ ਨੇ ਤੇ ਸਾਖੀਆਂ ਦੇ ਵਿੱਚੋਂ ਹੀ ਫਿਰ ਇਤਿਹਾਸ ਸਿਰਜੇ ਜਾਂਦੇ ਆ। ਕਈ ਸਾਖੀਆਂ ਐਸੀਆਂ ਨੇ ਜਿਹੜੀਆਂ ਬਿੰਬ ਨੇ, ਪ੍ਰਤੀਕ ਨੇ, ਪਰ ਦੁੱਖ ਇਸ ਚੀਜ਼ ਦਾ ਹੈ ਜਿਨ੍ਹਾਂ ਥਾਵਾਂ ਤੇ ਉਹ ਘਟਨਾਵਾਂ ਵਾਪਰੀਆਂ ਨੇ ਉਹ ਥਾਵਾਂ ਕਹਿ ਰਹੀਆਂ ਨੇ ਕੁਝ ਵਾਪਰਿਆ ਹੈ, ਤੇ ਜਿਹੜਾ ਡਰਾਇੰਗ ਰੂਮ 'ਚ ਬੈਠਾ ਕਿਤਾਬ ਲਿਖ ਰਿਹਾ ਉਹ ਕਹਿੰਦਾ ਮੇਰੇ ਮੁਤਾਬਕ ਇਹ ਨਹੀਂ ਹੋ ਸਕਦਾ। ਅਗਲਾ ਪੁੱਛੇ ਵੀ ਤੇਰੇ ਮੁਤਾਬਕ ਤੇਰੀ ਸੋਚ ਗੁਰੂ ਨਾਨਕ ਦੀ ਰੂਹਾਨੀਅਤ ਨੂੰ ਜਾਣ ਗਈ ਹੈ? ਅਸੀਂ ਨਨਕਾਣਾ ਸਾਹਿਬ ਗਏ, ਉੱਥੇ ਮਾਲਜੀ ਸਾਹਿਬ ਹੈ ਮਹਾਰਾਜ ਜੀ ਦਾ, ਉੱਥੇ ਕਿਆਰਾ ਸਾਹਿਬ ਹੈ ਗੁਰੂ ਸਾਹਿਬ ਦਾ, ਉੱਥੇ ਸਤਿਗੁਰੂ ਦਾ ਤੰਬੂ ਸਾਹਿਬ ਹੈ ਜਿੱਥੇ ਸਰਪ ਨੇ ਛਾਂ ਕੀਤੀ। ਮੈਨੂੰ ਪਤਾ ਹੈ ਭਾਈ ਬਾਲੇ ਵਾਲੀ ਸਾਖੀ ਤੇ ਸਿਰਫ ਗੁਰੂ ਨਾਨਕ ਪ੍ਰਕਾਸ਼ ਚ ਹੈ, ਪਰ ਉਹ ਥਾਂ ਬੋਲ ਕੇ ਕਹਿ ਰਹੀ ਇੱਥੇ ਘਟਨਾ ਵਾਪਰੀ, ਖੇਤ ਹਰਾ ਹੋਇਆ, ਕਿਆਰਾ ਸਾਹਿਬ ਕਹਿ ਰਹੇ। ਕਹਿੰਦੇ ਉਹਨੂੰ ਹਜ਼ੂਰ ਨੇ ਪ੍ਰਸ਼ਾਦਾ ਛਕਾਇਆ ਤੇ ਨੀਂਦ ਆ ਗਈ, ਸੌਂ ਗਿਆ। ਸੁਪਨੇ 'ਚ ਕੀ ਦੇਖਦਾ ਹੈ? ਆਪ ਮੈਂ ਫਿਰ ਅਰਜ਼ ਕਰਾਂਗਾ, ਫਰਾਇਡ ਨੇ ਸੁਪਨੇ ਸੰਬੰਧੀ ਬਹੁਤ ਕੁਝ ਲਿਖਿਆ। ਉਹ ਕਹਿੰਦਾ ਜਿਹੋ ਜਿਹੇ ਤੁਹਾਨੂੰ ਰਾਤ ਨੂੰ ਸੁਪਨੇ ਆਉਂਦੇ ਨੇ ਨਾ, ਉਹ ਚੀਜ਼ਾਂ ਤੁਹਾਡੀ ਵਾਸ਼ਨਾ ਦੀ ਵਿਆਖਿਆ ਕਰਦੀਆਂ ਨੇ। ਸਵੇਰੇ ਦਿਸਦੇ ਬਿੰਬ ਨੇ ਸੁਪਨਾ ਆ ਗਿਆ, ਕਿਉਂਕਿ ਸਾਡੇ ਇਸ ਮਾਈਂਡ ਵਿੱਚ ਬਹੁਤ ਕੁਝ ਅੱਜ ਸੁਚੇਤ ਮਨ ਵਿੱਚ ਤੇ ਇੰਨਾ ਹੈ ਹੀ ਕੁਝ ਨਹੀਂ ਜਿੰਨਾ ਕੁ ਸਬਕੌਂਸ਼ੀਅਸ ਅਚੇਤ ਮਨ ਵਿੱਚ ਪਿਆ ਹੈ। ਇਹ ਤੇ ਪਿਛਲੇ ਜਨਮ ਹੀ ਲੈ ਕੇ ਬੈਠਾ ਹੋਇਆ ਹੈ। ਫਿਰ ਬੇਨਤੀ ਸੁਣੋ ਇਸ ਨੂੰ, ਹਾਲਾਂਕਿ ਵਿਸ਼ੇ ਆਉਣਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਦੇ ਸੰਬੰਧ ਵਿੱਚ, ਤੇ ਜੇ ਕੋਈ ਗੱਲ ਬਰੀਕ ਹੋਈ, ਮਹਿੰਗੀ ਹੋਈ, ਕਥਾ ਤੋਂ ਬਾਅਦ ਆਪ ਜੀ ਪੁੱਛ ਸਕਦੇ ਹੋ, ਮੈਂ ਜ਼ਰੂਰ ਉਸ ਸੰਬੰਧੀ ਦੱਸ ਦਿਆਂਗਾ ਮੈਂ ਕੀ ਕਿਹਾ, ਪਰ ਉਕਤਾਇਓ ਨਾ। ਮੈਂ ਫਿਰ ਤੁਹਾਨੂੰ ਦੁਹਾਈ ਦੇਣਾ ਕਿ ਜੇ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੇ ਅਰਥ ਗਹਿਰਾਈ ਵਿੱਚ ਨਹੀਂ ਸਮਝਾਂਗੇ, ਸਿਰਫ ਇੱਕ ਆਮ ਕਵਿਤਾ ਬਣ ਕੇ ਰਹਿ ਜਾਏਗੀ ਸਾਡੇ ਲਈ ਬਾਣੀ। ਹਜ਼ੂਰ ਨੇ ਉਹਨੂੰ ਪ੍ਰਸ਼ਾਦਾ ਛਕਾਇਆ, ਸੌਂ ਗਿਆ। ਉਹਨੂੰ ਸੁਪਨਾ ਆਇਆ, ਉਹ ਬਹਿਸ਼ਤ ਵਿੱਚ ਚਲਾ ਗਿਆ। ਕਈ ਵਾਰੀ ਐਸਾ ਹੁੰਦਾ ਹੈ, ਕਈ ਬੰਦੇ ਸੁਪਨੇ 'ਚ ਕਹਿੰਦੇ ਮੈਂ ਮਰ ਗਿਆ, ਮੈਂ ਫਲਾਣੀ ਥਾਂ ਚਲਾ ਗਿਆ। ਇਹ ਗੁਰੂ ਨੇ ਖੇਡ ਵਰਤਾ ਦਿੱਤੀ। ਸੱਚ ਇਹ ਵੇ, ਗੁਰੂ ਸੁਪਨੇ ਵਿੱਚ ਸ਼ੰਕੇ ਵੀ ਨਿਵਰਤ ਕਰ ਦਿੰਦਾ ਹੈ, ਗੁਰੂ ਸੁਪਨੇ ਵਿੱਚ ਕਈ ਕਰਮ ਵੀ ਕੱਟ ਦਿੰਦਾ ਹੈ, ਤੇ ਗੁਰੂ ਸੁਪਨੇ ਵਿੱਚ ਝਲਕ ਦੇ ਕੇ ਵਿਛੋੜਾ ਵੀ ਦੂਰ ਕਰ ਜਾਂਦਾ ਹੈ। ਉਹਨੇ ਸੁਪਨੇ 'ਚ ਕੀ ਦੇਖਿਆ, ਬਹਿਸ਼ਤ ਵਿੱਚ ਚਲਾ ਗਿਆ। ਇੱਕ ਸੱਜਣ ਸਭ ਤੋਂ ਉੱਚਾ, ਉਹਦਾ ਬੜਾ ਸਨਮਾਨ ਹੋ ਰਿਹਾ ਹੈ। ਉਹ ਪੁੱਛਦਾ ਵੀ ਬਾਕੀ ਜੀਵਾਂ 'ਚੋਂ ਤੇਰਾ ਸਨਮਾਨ ਕਿਵੇਂ? ਉਹ ਕਹਿੰਦਾ ਮੈਂ ਅਸਲ 'ਚ ਪਹਿਲੇ ਜਨਮ ਵਿੱਚ ਸ਼ੇਰ ਸਾਂ। ਮੈਂ ਫਿਰ ਬੇਨਤੀ ਕਰਾਂਗਾ ਕਿ ਸਾਖੀ ਦੇ ਬਿੰਬ ਨੂੰ ਸਮਝਿਓ।
ਮੈਂ ਇਹ ਫਿਰ ਇਹ ਬੇਨਤੀ ਹੈ, ਸ਼ੇਰ ਦੀ ਬਿਰਤੀ ਹੰਸਿਆਰੀ ਹੈ। ਕਹਿੰਦਾ ਮੈਂ ਸ਼ੇਰ ਸੀ, ਮੈਂ ਆਪਣੇ ਘੁਰਨੇ ਵਿੱਚ ਜਾਣ ਲੱਗਾ, ਸਰਦੀ ਬਹੁਤ ਪੈ ਰਹੀ ਸੀ, ਠੰਡ ਬਹੁਤ ਸੀ, ਬਾਰਿਸ਼ ਹੋਈ, ਮੈਂ ਘੁਰਨੇ ਜਾ ਰਿਹਾ, ਮੈਂ ਕੀ ਦੇਖਿਆ ਮੇਰੇ ਘੁਰਨੇ ਦੇ ਵਿੱਚ, ਘੁਰਨਾ ਸ਼ਬਦ ਆਪਾਂ ਸਮਝਣਾ ਜੀ, ਉਹਦੀ ਗਾਰ ਜਾਂ ਸ਼ਬਦ ਮੈਂ ਬੜੇ ਪੁਰਾਣੇ ਕਈ ਵਰਤਣਾ ਵਾਂ ਵੀ ਭੁੱਲਣ ਨਾ। ਉਸ ਮੇਰੇ ਘੁਰਨੇ ਵਿੱਚ ਕਹਿੰਦਾ ਵੀ ਅਤਿਥੀ ਬੈਠੇ ਸਨ, ਕਿਸੇ ਨੇ ਸਾਧੂ ਕਿਹਾ, ਕਿਸੇ ਨੇ ਹੋਰ। ਕਹਿੰਦਾ ਮੇਰੇ ਮਨ ਚ ਆਇਆ ਮੈਂ ਅੰਦਰ ਜਾਵਾਂਗਾ, ਡਰ ਕੇ ਬਾਹਰ ਆ ਜਾਣਗੇ, ਮੈਂ ਅੰਦਰ ਨਹੀਂ ਗਿਆ ਵੀ ਅੱਜ ਮੇਰੀ ਗਾਰ 'ਚ ਸਰਦੀ ਤੋਂ ਬਚਣਗੇ, ਬਾਹਰ ਆ ਗਏ ਠੰਡ 'ਚ। ਕਹਿੰਦਾ ਮੈਂ ਠੰਡ 'ਚ ਮਰ ਗਿਆ। ਮਰਨ ਤੋਂ ਬਾਅਦ ਮੇਰੇ ਉਸ ਨਿੱਕੇ ਜਿਹੇ ਪਰਉਪਕਾਰ ਦੀ ਖਾਤਰ ਮੈਨੂੰ ਅੱਲਾ ਨੇ, ਰੱਬ ਨੇ ਬਹਿਸ਼ਤ ਵੀ ਥਾਂ ਦੇ ਦਿੱਤੀ। ਹੁਣ ਜੇ ਇਹਦੀ ਵਿਆਖਿਆ ਮੈਂ ਕਰਾਂਗਾ ਇਸ ਤਰ੍ਹਾਂ, ਸ਼ੇਰ ਹੰਸਿਆਰੀ ਬਿਰਤੀ ਹੈ, ਧੱਕਾ ਕਰਨ ਵਾਲਾ ਕਈ ਵਾਰੀ, ਸੱਚ ਇਹ ਵੇ ਧੱਕਾ ਕਰਨ ਵਾਲੀ ਬਿਰਤੀ ਵੀ ਕਿਤੇ ਪਰਉਪਕਾਰ ਕਿਤੇ ਜ਼ਿੰਦਗੀ 'ਚ ਕਰ ਜਾ, ਰੱਬ ਉਹਦੇ ਗੁਨਾਹ ਬਖਸ਼ ਕੇ ਵੀ ਉਹਨੂੰ ਥਾਂ ਦੇ ਦਿੰਦਾ ਹੈ। ਉਹਨੇ ਕਿਹਾ ਮੈਨੂੰ ਇਹ ਥਾਂ ਮਿਲ ਗਈ। ਜਦੋਂ ਉਹਨੇ ਦੇਖਿਆ ਵੀ ਇੰਨਾ ਕੁ ਪਰਉਪਕਾਰ ਕੀਤਾ, ਸਿਰਫ ਘੁਰਨੇ 'ਚ ਜਗ੍ਹਾ ਦਿੱਤੀ, ਸੈਯਦ ਦੀ ਨੀਂਦ ਉਖੜ ਗਈ, ਨਾ ਅੱਖਾਂ ਖੁੱਲੀਆਂ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਚਲਾ ਗਿਆ। ਮਹਾਰਾਜ ਮੁਸਕਰਾ ਕੇ ਕਹਿੰਦੇ ਨੇ, ਸੈਯਦ ਜੀ, ਉਹਨੇ ਨਹੀਂ ਸੀ ਕਿਹਾ ਵੀ ਤੁਸੀਂ ਕਿਉਂ ਬਣਾ ਰਹੇ ਹੋ, ਉਹਨੇ ਸਿੱਖਾਂ ਨੂੰ ਕਿਹਾ। ਮਹਾਰਾਜ ਉਹਦੇ ਉੱਠਣ ਤੋਂ ਬਾਅਦ ਕਹਿੰਦੇ ਆ, ਅੰਦਰ ਦੇ ਸ਼ੰਕੇ ਨਿਵਰਤ ਹੋ ਗਏ ਕਿ ਨਹੀਂ, ਅਸੀਂ ਘਰ ਤੇ ਸਰਾਵਾਂ ਕਿਉਂ ਬਣਾਉਣੇ ਪਏਗਾ। ਉਸ ਤੋਂ ਬਾਅਦ ਉਹਨੂੰ ਬਾਹਰ ਲੈ ਗਏ। ਬਾਹਰ ਬੱਚੇ ਖੇਡਦੇ ਪਏ ਸਨ, ਗੁਰੂ ਤੇਗ ਬਹਾਦਰ ਸਾਹਿਬ ਨਾਲ ਨੇ। ਉਹ ਬੱਚੇ ਰੇਤ ਦੀਆਂ ਘਰ ਬਣਾਉਂਦੇ ਨੇ, ਖੂਹ ਕਿਆਰੀਆਂ ਬਣਾਉਂਦੇ ਸਨ ਜੀ ਪਹਿਲੇ ਆਪਣੇ। ਫਿਰ ਮੈਂ ਬੇਨਤੀ ਕਰਾਂ ਕਿ ਅੱਜ ਖੂਹ ਕਿਆਰੀਆਂ ਨਹੀਂ ਬਣਦੀਆਂ, ਪੰਜਾਬ 'ਚ ਕੋਈ ਨਹੀਂ ਬਣਾਉਂਦਾ ਖੂਹ ਕਿਆਰੀਆਂ, ਕਿਉਂਕਿ ਉਦੋਂ ਖੂਹ ਚੱਲਦੇ ਸਨ, ਕਿਆਰੇ ਬਣਾ ਕੇ ਪਾਣੀ ਲਾਉਂਦੇ ਸਨ। ਉਹ ਨਿੱਕੇ ਨਿੱਕੇ ਖੂਹ ਬਣਾ ਲੈਣੇ, ਕਿਆਰੀਆਂ ਬਣਾ ਲੈਣੀਆਂ, ਵੱਟਾਂ ਬਣਾ ਲੈਣੀਆਂ। ਉਹ ਨਿਆਣੇ ਖੂਹ ਬਣਾਉਂਦੇ ਨੇ, ਕਿਆਰੇ ਬਣਾਉਂਦੇ ਨੇ। ਤੇ ਕਈ ਵਾਰੀ ਸਾਨੂੰ ਪਤਾ ਸੀ ਪੈਰ ਰੇਤ ਵਿੱਚ ਦੱਬ ਕੇ ਨਾ ਉਹਦੇ ਉੱਤੇ ਰੇਤ ਠੱਪੀ ਜਾਣੀ, ਪੈਰ ਕੱਢ ਲੈਣਾ, ਇੰਝ ਲੱਗਣਾ ਜਿਵੇਂ ਘਰ ਬਣ ਗਿਆ। ਉਹ ਘਰ ਵੀ ਬਣਾਉਂਦੇ ਨੇ, ਕਿਆਰੀਆਂ ਵੀ। ਮਹਾਰਾਜ ਕਹਿੰਦੇ ਦੇਖੋ ਸੈਯਦ ਜੀ, ਬੜੇ ਨੀਝ ਲਾ ਕੇ ਬਣਾਉਂਦੇ ਆ, ਪਰ ਇੱਕੋ ਦਮ ਨਿਆਣੇ ਕਹਿੰਦੇ ਚਲੋ ਘਰ ਚੱਲੀਏ, ਵਕਤ ਹੋ ਗਿਆ। ਜੋ ਬਣਾਇਆ ਉਹਨੂੰ ਢਾਹ ਕੇ ਕੋਈ ਸੋਗ ਨਹੀਂ, ਉਹ ਚਲੇ ਗਏ। ਸੈਯਦ ਨੇ ਚਰਨ ਪਕੜ ਲਏ, ਮਹਾਰਾਜ ਨੇ ਕੁਛ ਨਹੀਂ ਕਿਹਾ। ਸਤਿਗੁਰੂ ਕਹਿੰਦੇ ਕਿਉਂ ਤੂੰ ਝੁੱਕ ਹੋ ਗਿਆ, ਤੇਰੇ ਇੰਨੇ ਚੇਲੇ? ਕਹਿੰਦਾ ਨਹੀਂ ਮਹਾਰਾਜ, ਇੱਕ ਸੁਪਨੇ ਨੇ, ਇਸ ਘਟਨਾ ਨੇ ਮੇਰੇ ਸਾਰੇ ਸ਼ੰਕੇ ਨਿਵਰਤ ਕਰ ਦਿੱਤੇ। ਤੇਰੇ ਜਿਹੜੇ ਘਰ ਬਣਦੇ ਪਏ ਨੇ ਇਹ ਮੋਹ ਦੇ ਅਧੀਨ ਨਹੀਂ, ਉਹਦੀ ਰਚੀ ਹੋਈ ਰਚਨਾ ਵਿੱਚ ਮਾਨਵਤਾ ਦੀ ਸੇਵਾ ਵਾਸਤੇ ਬਣਦੇ ਪਏ।
ਅਗਲੀ ਗੱਲ, ਜਿਹੜੀ ਤੁਸੀਂ ਮੈਨੂੰ ਰੇਤ ਦਿਖਾ ਦਿੱਤੀ, ਤੁਸੀਂ ਇਹ ਵੀ ਦੱਸ ਦਿੱਤਾ ਕਿ ਜੋ ਕੁਝ ਬਣਿਆ ਹੈ ਇਹਨੇ ਰੇਤ ਦੇ ਘਰਾਂ ਦੀ ਤਰ੍ਹਾਂ ਇੱਕ ਦਿਨ ਬਿਨਸ ਜਾਣਾ ਹੈ। ਜਦੋਂ ਬਿਨਸ ਜਾਏਗਾ, ਜਿਵੇਂ ਬੱਚਾ ਰੇਤ ਦੇ ਘਰ ਡੇ ਟੁੱਟ ਜਾਣ, ਉਹਦੇ ਤੇ ਕੋਈ ਅਸਰ ਨਹੀਂ। ਇਬਾਦਤ ਕਰਨ ਵਾਲਾ ਜਦੋਂ ਤਨ ਵੀ ਚਲਾ ਜਾਂਦਾ, ਪਰਿਵਾਰ ਵਿੱਚ ਵੀ ਕੋਈ ਚਲਾ ਜਾਂਦਾ, ਸੱਚੀ ਮੁੱਚੀ ਖੇਜ ਉੱਜਣ ਦੀ ਤਰ੍ਹਾਂ ਉਹਦੇ ਉੱਤੇ ਵੀ ਕੋਈ ਅਸਰ ਨਹੀਂ ਹੁੰਦਾ।